हां जी मेरे प्यारे दोस्तों ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਸਵਾਗਤ ਕਰਦਾ ਹਾਂ ਤੁਹਾਡੇ ਆਪਣੇ YouTube ਚੈਨਲ PB 70 study point ਤੇ ਸੋ ਜਿਹੜੇ ਦੋਸਤ ਬਿਜਲੀ ਬੋਰਡ ਨਾਲ ਰਿਲੇਟਡ ਕਿਸੇ ਵੀ ਭਰਤੀ ਦੀ ਤਿਆਰੀ ਕਰ ਰਹੇ ਹਨ ਉਹਨਾਂ ਲਈ ਕਲਾਸ ਇਹ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ ਸੋ ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰ ਜੁੜੇ ਹਨ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਰਨਾਲਡ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲੋ ਤਾਂ ਜੋ ਆਨਵਰੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਮੋਬਾਈਲ ਤੇ ਪਹੁੰਚ ਸਕੇ ਜੀ ਸੋ ਜੇਕਰ ਤੁਸੀਂ ਸਾਡੇ ਅਫੀਸ਼ੀਅਲ WhatsApp ਗਰੁੱਪ ਦੇ ਵਿੱਚ ਤੁਸੀਂ ਜੁੜਨਾ ਚਾਹੁੰਦੇ ਹੋ ਜੁਆਇਨ ਹੋਣਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੈ ਉਥੋਂ ਤੁਸੀਂ ਜਾ ਕੇ ਸਿੱਧਾ ਜੁਆਇਨ ਹੋ ਸਕਦੇ ਹੋ ਜੀ ਸੋ ਜੇਕਰ ਤੁਸੀਂ ਸਾਡੀਆਂ ਸਾਰੀਆਂ ਕਲਾਸਾਂ ਦੀਆਂ PDF ਆਪਣੇ ਮੋਬਾਈਲ ਫੋਨ ਤੇ ਲੈਣਾ ਚਾਹੁੰਦੇ ਹੋ ਤਾਂ ਇਸ ਨੰਬਰ 96461 15144 ਇਸ ਨੰਬਰ ਤੇ ਤੁਸੀਂ ਸਾਨੂੰ ਓਨਲੀ 200 ਰੁਪਏ Google Pay ਦਾ PhonePe ਕਰਕੇ ਇਸੇ ਨੰਬਰ ਦਾ ਸਕਰੀਨਸ਼ਾਟ ਭੇਜ ਦੇਣਾ ਹੈ ਤੁਹਾਨੂੰ ਤੁਰੰਤ 1000-1200 ਦੇ ਕਰੀਬ MCQ ਮਿਲ ਜਾਣਗੇ ਜੀ ਟਾਪ ਦੇ MCQ ਹਨ ਵਿਦ ਆਨਸਰ ਹਨ ਸੋ ਜਿਆਦਾ ਟਾਈਮ ਨਾ ਵੇਸ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ ਸਭ ਤੋਂ ਪਹਿਲਾਂ ਕੁਐਸਚਨ ਹੈ ਜੀ ਬੈਟਰੀ ਦੀ ਕਪੈਸਿਟੀ ਦਾ ਯੂਨਿਟ ਕੀ ਹੁੰਦਾ ਹੈ ਬੈਟਰੀ ਦੀ ਕੈਪੈਸਿਟੀ ਦਾ ਯੂਨਿਟ ਕੀ ਹੁੰਦਾ ਹੈ ਤਾਂ ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ ਪਹਿਲੀ ਹੈ ਵੋਲਟ ਦੂਸਰੀ ਹੈ ਕਿਲੋਵਾਟ ਤੀਸਰੀ ਹੈ ਐਂਪੀਅਰ ਆਵਰ ਜਫਰਡ ਹਾਂਜੀ ਦੋਸਤੋ ਸੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਐਂਪੀਅਰ ਆਵਰ ਐਂਪੀਅਰ ਆਵਰ ਠੀਕ ਹੈ ਦੋਸਤੋ ਅੱਗੇ ਚੱਲਦੇ ਆਪਾਂ ਨੈਕਸਟ ਕੁਐਸਚਨ ਤੇ ਕੁਐਸਚਨ ਨੰਬਰ ਹੈ 2 ਬੈਟਰੀ ਦੇ ਤਜਾਬ ਦੀ ਸਪੈਸਿਫਿਕ ਗ੍ਰੈਵਿਟੀ ਮਾਪਣ ਵਾਲੇ ਯੰਤਰ ਦਾ ਕੀ ਨਾਮ ਹੈ ਜੋ ਬੈਟਰੀਆਂ ਹੁੰਦੀਆਂ ਹਨ ਆਪਣੇ ਘਰਾਂ ਵਿੱਚ ਵੀ ਬੈਟਰੀ ਹੁੰਦੀ ਹੈ ਜਾਂ ਸਬਸਟੇਸ਼ਨ ਤੇ ਵੀ ਬੈਟਰੀਆਂ ਲੱਗੀਆਂ ਹੁੰਦੀਆਂ ਹਨ ਸਰਕਟ ਬ੍ਰੇਕਰ ਨੂੰ ਚਲਾਉਣ ਦੇ ਲਈ ਡੀਸੀ ਲਈ ਤਾਂ ਉਹਨਾਂ ਦੇ ਜੋ ਆਪਾਂ ਸਪੈਸਿਫਿਕ ਗ੍ਰੈਵਿਟੀ ਜਿਹੜੇ ਚੈੱਕ ਕਰਦੇ ਆਂ उसका नाम की ना है न पर चैक करते हाँ सैलो टैस्टर इलैक्ट्रमीटर हाइग्रोमीटर या हाइड्रोमीटर so, सो इसका जो राइट आंसर है दोस्तों वो है हाइड्रोमीटर ठीक है जी ऑप्शन सत्सा इसका बिल्कुल राइट आंसर है दोस्तों ਨੈਕਸਟ ਕੁਐਸਚਨ ਚੱਲ ਗਿਆ ਜੀ ਕੁਐਸਚਨ ਨੰਬਰ ਹੈ 3 ট্রান্সਫਰਮਰ ਵਿੱਚ ਬਰੀਦਰ ਕਿਸ ਕੰਮ ਲਈ ਹੁੰਦਾ ਹੈ ਬਹੁਤ ਵਾਰੀ ਮੈਂ ਕੁਐਸਚਨ ਨਿਕਰ ਆ ਚੁੱਕਾ ਬਹੁਤ ਵਾਰੀ ਸੋ ਇਸ ਦਾ ਸਿੱਧਾ ਪਾ ਆਨਸਰ ਹੀ ਦੱਸ ਦਿੰਨੇ ਆ ਜੀ ਸੋ ਇਸ ਦਾ ਰਾਈਟ ਆਨਸਰ ਹੈ ਬਾਹਰੋਂ ਅੰਦਰ ਜਾਣ ਵਾਲੀ ਹਵਾ ਦੀ ਨਮੀ ਨੂੰ ਚੂਸਣ ਲਈ ਆਪਸ਼ਨ ਊੜਾ ਇਸ ਦਾ ਬਿਲਕੁਲ ਰਾਈਟ ਆਨਸਰ ਹੈ ਨੈਕਸਟ ਕੁਐਸਚਨ ਚੱਲ ਜੀ ਕੁਐਸਚਨ ਨੰਬਰ ਹੈ 4 ਸਟੈਪ ਅਪ ਟਰਾਂਸਫਰਮਰ ਨਾਲ ਕੀ ਵਧਦਾ ਹੈ ਸਟੈਪ ਅਪ ਟਰਾਂਸਫਰਮਰ ਨਾਲ ਕੀ ਵਧਦਾ ਹੈ ਆਪਸ਼ਨਾਂ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ ਪਹਿਲੀ ਹੈ ਪਾਵਰ ਦੂਸਰੀ ਹੈ ਪਾਵਰ ਫੈਕਟਰ ਤੀਸਰੀ ਹੈ ਕਰੰਟ ਚੌਥੀ ਹੈ ਵੋਲਟੇਜ ਸਟੈਪ ਅਪ ਟਰਾਂਸਫਰਮਰ ਨਾਲ ਕੀ ਵਧਦਾ ਹੈ राइट आंसर है वोल्टेज ऑप्शन सस्ता इसका राइट आंसर दोस्तों चलिए जी नेक्स्ट क्वेश्चन थे क्वेश्चन नंबर है पांच करंट ट्रांसफार्मर हेड हेठ रिख्यास यंत्र वरत्या जाता है करंट ट्रांसफार्मर यानी कि सी टी एम मीटर वाटमीटर वाट आवर मीटर ज उपरोक्त वो हर एक नाल। हाँ जी दोस्तों so, सो इसका जो राइट right आंसर है दोस्तों वो है एम मीटर ऑप्शन पूरा इसका बिल्कुल राइट right आंसर है दोस्तों नेक्स्ट क्वेश्चन चलिए जी क्वेश्चन नंबर है छह रहा थ्री फेस ਚਾਰ ਤਾਰ ਅਨ ਬੈਲੈਂਸਡ ਲੋਡ ਸਿਸਟਮ ਵਿੱਚੋ ਬਿਜਲੀ ਮਾਪਨ ਦਾ ਕਿਹੜਾ ਤਰੀਕਾ ਵਰਤਿਆ ਜਾਂਦਾ ਹੈ 2 ਵੋਲਟਮੀਟਰ ਤਰੀਕਾ ਐਮਮੀਟਰ ਤਰੀਕਾ 2 ਵਾਟਮੀਟਰ ਤਰੀਕਾ ਜਾਂ 3 ਵਾਟਮੀਟਰ ਤਰੀਕਾ ਹਾਂਜੀ ਦੋਸਤੋ ਸੋ ਇਸ ਦਾ ਰਾਈਟ ਆਨਸਰ ਹੈ 3 ਵਾਟਮੀਟਰ ਤਰੀਕਾ ਆਪਸ਼ਨ ਸੈਕਸ ਦਾ ਬਿਲਕੁਲ ਰਾਈਟ ਆਨਸਰ ਹੈ। ਨੈਕਸਟ ਕੁਐਸਚਨ ਚਲਿਏ ਜੀ। ਕੁਐਸਚਨ ਨੰਬਰ ਹੈ 7 ਪੰਜਾਬ ਵਿੱਚ ਬਿਜਲੀ ਦੀ ਫ੍ਰੀਕੁਐਂਸੀ ਕੀ ਹੈ? ਬਹੁਤ ਵਾਰੀ ਕੁਐਸਚਨ ਕਰਵਾ ਚੁੱਕੇ ਹਾਂ ਲਗਭਗ ਸਾਰਿਆਂ ਨੂੰ ਪਤਾ ਹੀ ਹੋਣਾ ਹੈ। ਇਸ ਦਾ ਰਾਈਟ ਆਨਸਰ ਮਦਦ ਜਨਾ ਜੀ 50 ਹਰਟਸ। ਨੈਕਸਟ ਕੁਐਸਚਨ ਚਲਿਏ ਦੋਸਤੋ। ਕੁਐਸਚਨ ਨੰਬਰ ਹੈ 8 ਖਪਤਕਾਰ ਦਾ ਲੋਡ ਕਿਸ ਯੂਨਿਟ ਵਿੱਚ ਮਾਪਿਆ ਜਾਂਦਾ ਹੈ ਖਪਤਕਾਰ ਦਾ ਲੋਡ ਕਿਸ ਯੂਨਿਟ ਵਿੱਚ ਮਾਪਿਆ ਜਾਂਦਾ ਹੈ ਵੋਲਟ ਵਿੱਚ ਐਮਟਰ ਵਿੱਚ ਐਂਪੀਅਰ ਹਾਰ ਵਿੱਚ ਜਾਂ ਕਿਲੋਵਾਟ ਵਿੱਚ ਹਾਂਜੀ ਦੋਸਤੋ ਸੋ ਆਪਨੇ ਘਰਾਂ ਦੇ ਦਾ ਜੋ ਲੋਡ ਹੈ ਉਹ ਕਿਲੋਵਾਟ ਵਿੱਚ ਮਾਪਿਆ ਜਾਂਦਾ ਹੈ অপশন সছসাই ਦਾ ਬਿਲਕੁਲ ਰਾਈਟ ਆਨਸਰ ਠੀਕ ਹੈ ਜੀ ਦੋਸਤੋ ਨੈਕਸਟ ਕੁਐਸਚਨ ਚੱਲ ਗਿਆ ਜੀ ਕੁਐਸਚਨ ਨੰਬਰ ਹੈ 9 ਛਾਟ ਕੇ ਵੀਲ ਲਾਈਨ ਵਿੱਚ ਕਿਹੜੇ ਕਿਸਮ ਦੇ ਇਨਸਟਰੂਮੈਂਟ ਵਰਤੇ ਜਾਂਦੇ ਹਨ ਸੈਕਲ ਟਾਈਪ ਐਗ ਟਾਈਪ ਪੈਨ ਟਾਈਪ ਜਾਂ ਸਸਪੈਂਸ਼ਨ ਟਾਈਪ ਹਾਂਜੀ ਦੋਸਤੋ इसका जो राइट आंसर है दोस्तों वो है सस्पेंशन टाइप ऑप्शन सस्ता इसका बिल्कुल राइट आंसर चलिए जी नेक्स्ट क्वेश्चन थे क्वेश्चन नंबर है दस ਆਮ ਤੌਰ ਤੇ ਫਿਊਜ਼ ਕਿਸ ਕੰਮ ਲਈ ਵਰਤਿਆ ਜਾਂਦਾ ਹੈ ਆਮ ਤੌਰ ਤੇ ਫਿਊਜ਼ ਕਿਸ ਕੰਮ ਲਈ ਵਰਤਿਆ ਜਾਂਦਾ ਹੈ ਕਰੰਟ ਨੂੰ ਲਿਮਿਟ ਕਰਨ ਲਈ ਵੋਲਟੇਜ ਨੂੰ ਲਿਮਿਟ ਕਰਨ ਲਈ ਪਾਵਰ ਫੈਕਟਰ ਨੂੰ ਲਿਮਿਟ ਕਰਨ ਲਈ ਜਾਂ ਉਪਰੋਕਤ ਕੋਈ ਨਹੀਂ ਦੋਸਤੋ ਇਸ ਜੋ ਰਾਈਟ ਆਨਸਰ ਹੈ ਉਹ ਹੈ ਆਮ ਤੌਰ ਤੇ ਫਿਊਜ਼ ਨੂੰ ਕਿਸ ਕੰਮ ਲਈ ਵਰਤਿਆ ਜਾਂਦਾ ਹੈ ਤਾਂ ਕਰੰਟ ਨੂੰ ਲਿਮਿਟ ਕਰਨ ਲਈ ਵਰਤਿਆ ਜਾਂਦਾ ਹੈ ਕਰੰਟ ਨੂੰ ਲਿਮਿਟ ਕਰਨ ਲਈ ਉਹਦਾ ਇਸ ਦਾ ਬਿਲਕੁਲ ਰਾਈਟ ਆਨਸਰ ਚਲਿਏ ਜੀ ਨੈਕਸਟ ਕੁਸਚਨ ਤੇ ਸੋ ਜੇਕਰ ਤੁਸੀਂ ਹਾਲੇ ਤੱਕ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸੋ ਜਿਹੜਾ ਦੋਸਤਾਂ ਨੇ ਪੀਡੀਐਫ ਲੈਣੀਆਂ ਹੋਣ ਤਾਂ ਇਸ ਨੰਬਰ ਤੇ ਤੁਸੀਂ ਸਾਨੂੰ ਕਨੈਕਟ ਕੰਟੈਕਟ ਕਰ ਸਕਦੇ ਹੋ 96461 15144 ਇਸ ਨੰਬਰ ਤੇ ਤੁਸੀਂ ਸਾਨੂੰ ਓਨਲੀ 200 ਰੁਪਏ Google Pay ਦਾ PhonePe ਕਰਕੇ ਇਸੇ ਨੰਬਰ ਦਾ ਸਕਰੀਨਸ਼ਾਟ ਭੇਜ ਦਿਨਾ ਤੁਹਾਨੂੰ ਤੁਰੰਤ ਪੀਡੀਐਫ ਮਿਲ ਜਾਣਗੇ ਜੀ ਸੋ ਕੋਸਮ ਬਰ 11 ਅਰਥ ਜਨ ਕੇ ਜ਼ਮੀਨ ਦੀ ਰਜਿਸਟਰੀ ਵਿੱਚ ਮਾਪਨ ਲਈ ਕਿਹੜਾ ਯੰਤਰ ਵਰਤਿਆ ਜਾਂਦਾ ਹੈ ਅਰਥ ਦੀ ਰਜਿਸਟਰੀ ਵਿੱਚ ਮਾਪਨ ਲਈ ਮੈਗਰ ਐਮੀਟਰ ਵੋਲਟਮੀਟਰ ਜਾਂ ਅਰਥ ਟੈਸਟਰ ਸੋ ਰਾਈਟ ਆਨਸਰ ਹੈ ਅਰਥ ਟੈਸਟਰ ਆਪਸ਼ਨ 7 ਸਹੀ ਸਾ ਜੋ ਕਿ ਰਾਈਟ ਆਨਸਰ ਹੈ ਠੀਕ ਹੈ ਜੀ ਨੈਕਸਟ ਕਵੈਸਚਨ ਚੱਲ ਗਿਆ ਜੀ ਕਵੈਸਚਨ ਨੰਬਰ ਹੈ 12 2 ਨੰਬਰ 10 ਓਮ ਦੇ ਰੈジਸਟੈਂਸਾਂ ਨੂੰ ਸਮਾਨਤਰ ਲਗਾਉਣ ਨਾਲ ਸਰਕਟ ਦਾ ਕੁੱਲ ਰੈジਸਟੈਂਸ ਕਿੰਨਾ ਹੋਵੇਗਾ ਅੱਜ ਦੋਸਤੋ 2 ਨੰਬਰ 10 ਓਮ ਦੇ ਰੈジਸਟੈਂਸਾਂ ਨੂੰ ਸਮਾਨਤਰ ਲਗਾਉਣ ਲਈ ਸਰਕਟ ਦਾ ਕੁੱਲ ਰੈジਸਟੈਂਸ ਕਿੰਨਾ ਹੋਵੇਗਾ ਇਸ ਤਰ੍ਹਾਂ ਰਾਈਟ ਆਨਸਰ ਹੈ ਦੋਸਤੋ ਉਹ ਹੋਏਗਾ 5 ਸਮਾਂਤਰ ਲਗਾਉਣੇ ਨੇ ਰੈジਸਟੈਂਸਾਂ 10 ਓਮ ਦੇ ਰੈジਸਟੈਂਸ 10 ਓਮ ਇਸ 10 ਓਮ ਇਸ ਦਾ ਪਾਵ ਆਫ ਕਰ ਦਿੰਦੇ ਆ 5 ਓਮ ਠੀਕ ਹੈ ਦੋਸਤੋ ਸੋ ਨਿਊਮੈਰਿਕਲ ਦੇ ਕਲਾਸਾਂ ਵੀ ਪਿੱਛੇ ਲਾਈਆਂ ਹੋਈਆਂ ਹਨ ਤੁਸੀਂ ਜਾ ਕੇ ਦੇਖ ਸਕਦੇ ਹੋ ਪਲੇਲਿਸਟ ਜੀ ਬਣੀ ਹੋਈ ਹੈ ਪਲੇਲਿਸਟ ਮੇਰੇ ਖਿਆਲ ਬਣੀ ਹੋਈ ਹੈ ਪੀ ਐਸਪੀ ਸੈਲ 2500 ਇਗਜ਼ਾਮ ਰਿਲੇਟਡ ਇਸ ਤਰ੍ਹਾਂ ਨੇਮ ਲਿਖਿਆ ਹੋਇਆ ਹੈ ਤੁਸੀਂ ਪਲੇਲਿਸਟ ਵਿੱਚ ਜਾ ਕੇ ਉਹ ਵੀਡੀਓ ਦੇਖ ਸਕਦੇ ਹੋ ਨਮੈਰਿਕਲ ਦੇ ਵੀਡੀਓ ਬਹੁਤ ਹੀ ਯਾ ਸਮੁੱਚੇ ਢੰਗ ਦੇ ਨਾਲ ਕਰਵਾਇਆ ਗਿਆ ਹੈ ਨਾ ਬਿਲਕੁਲ ਫ੍ਰੀ ਹਨ ਉਹ ਤੁਸੀਂ ਜਾ ਕੇ ਵੇਖ ਸਕਦੇ ਹੋ ਸੋ ਨੈਕਸਟ ਕੁਐਸਚਨ ਚੱਲ ਗਿਆ ਜੀ ਕੁਐਸਚਨ ਨੰਬਰ ਹੈ 13 ਸਿਸਟਮ ਦਾ ਵੱਧ ਤੋਂ ਵੱਧ ਪਾਵਰ ਫੈਕਟਰ ਕੀ ਹੁੰਦਾ ਹੈ ਵੱਧ ਤੋਂ ਵੱਧ ਪਾਵਰ ਫੈਕਟਰ ਹਾਂਜੀ ਤਾਂ ਇਸ ਦਾ ਰਾਈਟ ਆਨਸਰ ਦੋਸਤੋ 1 ਯੂਨਿਟੀ ਠੀਕ ਹੈ ਜੀ ਨੈਕਸਟ ਕੁਸਚਨ ਚੱਲ ਜੀ 14 ਨੰਬਰ ਕੁਸਚਨ ਹੈ ਵੰਡ ਪ੍ਰਣਾਲੀ ਵਿੱਚ ਟਰਾਂਸਫਾਰਮਰ ਕਿਸ ਕੰਮ ਵਾਸਤੇ ਵਰਤੇ ਵਿੱਚ ਆਉਂਦੇ ਹਨ ਵਰਤੋਂ ਵਿੱਚ ਆਉਂਦੇ ਹਨ ਵੱਧ ਵੋਲਟ ਜ਼ ਲੈਣ ਲਈ ਘੱਟ ਵੋਲਟ ਜ਼ ਲੈਣ ਲਈ ਉਹੀ ਵੋਲਟੇਜ ਲੈਣ ਲਈ ਜਾਂ ਇਹਨਾਂ ਵਿੱਚੋਂ ਕੋਈ ਨਹੀਂ ਤਾਂ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ ਘੱਟ ਵੋਲਟੇਜ ਲੈਣ ਲਈ ਘੱਟ ਵੋਲਟੇਜ ਲੈਣ ਲਈ ਠੀਕ ਹੈ ਜੀ ਨੈਕਸਟ ਕੁਐਸਚਨ ਚੱਲ ਜੀ 15 ਨੰਬਰ ਕੁਐਸਚਨ ਹੈ ਬਿਜਲੀ ਦੀ ਅੱਗ ਨੂੰ ਖੇੜ ਰਿਖਾਂ ਵਿੱਚੋਂ ਕਿਹੜੇ ਤਰੀਕੇ ਨਾਲ ਕਾਬੂ ਪਾਇਆ ਜਾ ਸਕਦਾ ਹੈ ਬਿਜਲੀ ਦੀ ਅੱਗ ਨੂੰ ਖੇੜ ਰਿਖਾਂ ਵਿੱਚੋਂ ਕਿਹੜੇ ਤਰੀਕੇ ਨਾਲ ਕਾਬੂ ਪਾਇਆ ਜਾ ਸਕਦਾ ਹੈ ਬਿਜਲੀ ਦੀ ਅੱਗ ਨੂੰ ਪਾਣੀ ਨਾਲ ਆਕਸੀਜਨ ਨਾਲ ਰੇਤ ਨਾਲ ਜਾਂ ਕੋਈ ਨਹੀਂ ਤਾਂ ਆਪਨ ਪਤਾ ਤੁਸੀਂ ਸਬਸਟੇਸ਼ਨ ਕਿਤੇ ਗਏ ਹੋਗੇ ਕਿਸੇ ਬਿਜਲੀ ਘਰ ਚ ਗਏ ਹੋਗੇ ਤਾਂ ট্রান্সਫਾਰਮਰ ਦੇ ਨੇੜੇ ਇੱਕ ਸਟੈਂਡ ਲਾ ਕੇ ਬਾਲਟੀਆਂ ਹੀ ਟੰਗੀਆਂ ਹੁੰਦੀਆਂ ਹਨ ਉਸ ਵਿੱਚ ਕੀ ਭਰਿਆ ਹੁੰਦਾ ਹੈ ਰੇਤਾ ਰੇਤ ਜਿਸ ਨੂੰ ਕਹਿੰਦੇ ਨੇ ਤਾਂ ザ ਰਾਈਟ ਆਨਸਰ ਹੋ ਜਾਏਗਾ ਰੇਤ ਨਾਲ ਬਿਜਲੀ ਦੇ ਾਗ ਨੂੰ ਰੇਤ ਨਾਲ ਕਾਬੂ ਪਾਇਆ ਜਾ ਸਕਦਾ ਰੇਤ ਦੇ ਨਾਲ ਠੀਕ ਹੈ ਦੋਸਤੋ ਨੈਕਸਟ ਕੁਸਚਨ ਚੱਲੀਏ ਜੀ 16 ਨੰਬਰ ਕੁਸਚਨ ਹੈ ਹੀਟ ਲਿਖਿਆ ਵਿੱਚੋਂ ਕਿਸ ਬਲਬ ਰੈジਸਟੈਂਸ ਜ਼ਿਆਦਾ ਹੋਵੇਗੀ ਇਹ ਰਿਕਾ ਵਿੱਚੋਂ ਕਿਸ ਦੀ ਕਿਸ ਬਲਬ ਦੀ ਰਜਿਸਟੈਂਸ ਜ਼ਿਆਦਾ ਹੋਵੇਗੀ 10 ਵਾਟ 25 ਵਾਟ 40 ਵਾਟ 60 ਵਾਟ ਹਾਂਜੀ ਦੋਸਤੋ ਸੋ ਇਸ ਦਾ ਰਾਈਟ ਆਨਸਰ ਹੈ ਦੋਸਤੋ ਉਹ ਹੈ 10 ਵਾਟ ਨੈਕਸਟ ਕੁਸ਼ਣ ਲੈ ਲਿਓ ਜੀ ਕੁਸ਼ਣ ਨੰਬਰ ਹੈ 17 ਦੋਜ਼ਰ ਵਾਟ ਦਾ ਹੀਟਰ ਇੱਕ ਘੰਟੇ ਵਿੱਚ ਬਿਜਲੀ ਦੀ ਖਪਤ ਕਿੰਨੀ ਹੋਵੇਗੀ हां जी दोस्तों सो ਇਸ ਦਾ ਜੋ ਰਾਈਟ ਆਨਸਰ ਹੈ 2 ਯੂਨਿਟ ਠੀਕ ਹੈ ਜੀ 2 ਯੂਨਿਟ ਇੱਕ ਘੰਟੇ ਦੇ ਵਿੱਚ ਨੈਕਸਟ ਕੁਸਚਨ ਚਲੋ ਜੀ 3 ਫੇਜ਼ ਐਲਟੀ ਸਪਲਾਈ ਲਈ ਕਿੰਨੀਆਂ ਤਾਰਾਂ ਵਰਤੇ ਜਾਂਦੇ ਹਨ 3 ਫੇਜ਼ ਐਲਟੀ ਸਪਲਾਈ ਲਈ ਕਿੰਨੀਆਂ ਤਾਰਾਂ ਵਰਤੇ ਜਾਂਦੇ ਹਨ ਹਾਂ ਜੀ ਆਪ ਨੂੰ ਪਤਾ ਹੈ 3 फेज़ दी ਗੱਲ ਕੀਤੀ ਉਹਨੇ ਆਪਣੇ ਕੋਲ ਇਹ ট্রান্সਫਰਮਰ ਹੋ ਗਿਆ ਠੀਕ ਹੈ ਜੀ ਆਪਣਾ ਡਿਸਟ੍ਰੀਬਿਊਸ਼ਨ ট্রান্সਫਰਮਰ ਹੋ ਗਿਆ ਇਥੇ ਜੋ ਲਾਈਨ ਨਿਕਲਦੀ ਹੁੰਦੀ ਹੈ ਜੀ ਜਿਹੜੇ ਆਪਣੇ ਘਰਾਂ ਤੱਕ ਪਹੁੰਚਦੀ ਹੈ 3 ਫੇਸ ਹੋ ਗਈ ਤੇ ਨਾਲ ਇੱਕ ਹੋ ਗਿਆ ਨਿਊਟਰਲ ਅਰਥ ਜਿਹਨੂੰ ਕਹਿੰਦੇ ਨੇ ਰੈੱਡ yellow blue the newton ਕਿੰਨੇ ਹੋਗੇ ਤਰਾ 1 2 3 4 ਤਾਂ ਇਸ ਦਾ ਰਾਈਟ ਆਨਸਰ ਹੋਇਆ ਹੋਇਆ 4 4 ਠੀਕ ਹੈ ਦੋਸਤੋ ਸੋ ਨੈਕਸਟ ਕੁਐਸਚਨ ਚੱਲੀਏ ਜੀ ਕੁਐਸਚਨ ਨੰਬਰ ਹੈ 19 ਸਟੇ ਵਿਦ ਐਗ ਇਨਸੂਲੇਟਰ ਕਿਸ ਲਈ ਵਰਤਿਆ ਜਾਂਦਾ ਹੈ ਐਗ ਇਨਸੂਲੇਟਰ ਸਟੇ ਦੇ ਵਿੱਚ ਜਿਹੜੀ ਆਪਣੇ ਕੋਲ ਇਹ ਪੋਲ ਹੈ ਇਹ ਕਾ ਸਟੇ ਲੱਗੀ ਹੋਈ ਇੱਥੇ ਇੱਕ ਐਗ ਵਰਤੇ ਜਾਂਦਾ ਹੈ ਇਹ ਐਗ ਕਿਸ ਵਾਸਤੇ ਵਰਤਿਆ ਜਾਂਦਾ ਹੈ ਪੋਲ ਨੂੰ ਬਚਾਉਣ ਲਈ ਸਟੇਰ ਨੂੰ ਬਚਾਉਣ ਲਈ ਸਟੇਰ ਦੇ ਲੀਕਸ ਕਰੰਟ ਨੂੰ ਰੋਕਣ ਲਈ ਜਾਂ ਕੋਈ ਨਹੀਂ ਤਾਂ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ ਸਟੇ ਵਿੱਚ ਲੀਕਸ ਕਰੰਟ ਨੂੰ ਰੋਕਣ ਦੇ ਲਈ ਠੀਕ ਹੈ ਜੀ ਨੈਕਸਟ ਕੁਐਸਚਨ ਚੱਲ ਗਿਆ ਜੀ ਕੁਐਸਚਨ ਨੰਬਰ ਹੈ ਵੀ ਵੰਡ ਲਾਈਨ ਵਿੱਚ ਸਟੇਕ ਕਿਸ ਲਈ ਵਰਤੀ ਜਾਂਦੀ ਹੈ ਵੰਡ ਲਾਈਨ ਲਈ ਪੋਲ ਨੂੰ ਹਾਸੇ ਤੋਂ ਬਚਾਉਣ ਲਈ ਬਿਜਲੀ ਬਚਾਉਣ ਲਈ ਪੋਲ ਨੂੰ ਸਿੱਧਾ ਰੱਖਣ ਲਈ ਜਾਂ ਪਸ਼ੂਆਂ ਨੂੰ ਪੋਲ ਨਾਲ ਬੰਨ੍ਹਣ ਲਈ ਜਿਹੜੀ ਇੱਕ ਪੋਲ ਲੱਗਿਆ ਹੋਇਆ ਹੈ ਠੀਕ ਹੈ ਜੀ ਇਧਰ ਉਹ ਲਾਈਨ ਖਿੱਚਣੀ ਹੈ ਤੇ ਇਧਰ ਆਪਾਂ ਸਟੇ ਲਾਵਾਂਗੇ ਨਾ ਕਿਸ ਵਾਸਤੇ ਲਾਵਾਂਗੇ ਪੋਲ ਨੂੰ ਸਿੱਧਾ ਰੱਖਣ ਦੇ ਲਈ ਪੋਲ ਨੂੰ ਸਿੱਧਾ ਰੱਖਣ ਲਈ ਇਸ ਦਾ ਰਾਈਟ ਆਨਸਰ ਹੈ ਈਡੀ ਪੌਣ ਨੂੰ ਸਦਾ ਰੱਖਣ ਲਈ ਠੀਕ ਹੈ ਜੀ ਸੋ ਦੋਸਤੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜਰੂਰ ਦੱਸ ਦੇਣਾ ਸੋ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜਰੂਰ ਕਰੋ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਐਂਡ ਜੇਕਰ ਤੁਸੀਂ ਸਾਡੀਆਂ ਸਾਰੀਆਂ ਕਲਾਸਾਂ ਦੀ ਪੀਡੀਐਫ ਆਪਣੇ ਮੋਬਾਈਲ ਫੋਨ ਤੇ ਲੈਣਾ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਤੁਸੀਂ ਸਾਨੂੰ ਓਨਲੀ 200 ਰੁਪਏ ਭੇਜ ਦੇਣੇ ਹਨ ਤਤੋਂ ਤੁਰੰਤ ਪੀਡੀਐਫ ਮਿਲ ਜਾਣਗੇ ਯਾਰ ਤੋਂ 1200 ਦੇ ਕਰੀਬ ਟੌਪ ਦੇ ਐਮਸੀਕਿਊ ਹੋਣਗੇ ਜਿਹੜੇ ਕਿ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹਨ ਸੋ ਖੁਦ ਤਿਆਰ ਕੀਤੇ ਹੋਏ ਹਨ ਵਿਦ ਆਨਸਰ ਹਨ ਤਾਂ ਬਹੁਤ ਹੀ ਆਸਾਨੀ ਨਾਲ ਤੁਸੀਂ ਪ੍ਰਿੰਟ ਵੀ ਨਿਕਲਵਾ ਸਕਦੇ ਹੋ ਸੋ ਮਿਲਦੇ ਆਪਾਂ ਨੈਕਸਟ ਕਲਾਸ ਵਿੱਚ ਥੈਂਕ ਯੂ ਵੈਰੀ ਮਚ